ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂਲੀਆਂ ਪੱਟਣ ਲੱਗੇ ਹਾਂ ਤੇ ਦੇਖੋ ਤੁਸੀਂ ਮੂਲੀਆਂ ਜਿਹੜੀਆਂ ਆਪਣੇ ਬਿਲਕੁਲ ਔਰਗੈਨਿਕ ਮੂਲੀਆਂ, ਇਹ ਬਿਨਾਂ ਰੇਹ ਸਪਰੇ ਤੋਂ, ਤੇ ਕਿਉਂਕਿ ਹੁਣ ਇਹਨਾਂ ਨੇ ਪੱਕਣਾ ਸ਼ੁਰੂ ਹੋ ਜਾਣਾ। ਦੇਖੋ, ਤੇ ਇਹਨਾਂ ਨੂੰ ਹੁਣ ਅਸੀਂ ਕੱਢੀ ਜਾਂਦੇ ਹਾਂ, ਰਿਸ਼ਤੇਦਾਰਾਂ ਨੂੰ ਦੇ ਦਿਆਂਗੇ, ਆਂਢ ਗੁਆਂਢ ਫੜਾ ਦਿਆਂਗੇ। ਇਹ ਦੇਖੋ ਤੁਸੀਂ, ਇਹ ਹੈ ਬਿਲਕੁਲ ਔਰਗੈਨਿਕ ਮੂਲੀਆਂ ਤੇ ਟੇਸਟ ਵੀ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ, ਬਹੁਤ ਵਧੀਆ ਹੁੰਦਾ। ਦੇਖੋ ਲੱਗੀਆਂ ਸਾਰੀਆਂ। ਲਓ, ਆਹ ਦੇਖੋ, ਇਹ ਲੱਗਿਆ ਜੀ ਆਪਣੇ ਸੂੰਗਰੇ। ਸੂੰਗਰੇ ਵੀ ਅੱਜ ਲਾਹੁਣੇ ਆਪਾਂ, ਕੱਲ੍ਹ ਪਰਸੋਂ ਵੀ ਲਾਹੇ ਸੀਗੇ। ਇਹਨਾਂ ਦੀ ਚਟਨੀ ਬਹੁਤ ਸਵਾਦ ਬਣਦੀ ਹੈ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਪੰਜਾਬ ਦੀਆਂ ਬੋਲੀਆਂ ਦੇ ਵਿੱਚ ਮੂੰਗਰਿਆਂ ਤੇ ਸੂੰਗਰਿਆਂ ਦਾ ਜ਼ਿਕਰ ਆਉਂਦਾ ਬੋਲੀਆਂ ਦੇ ਵਿੱਚ। ਦੇਖੋ ਬੂਟੇ ਕਿਵੇਂ ਭਰੇ ਹੋਏ ਆ ਔਰ ਸੋਹਣੇ ਵੀ ਬੜੇ ਲੱਗਦੇ ਆ। ਦੇਖੋ, ਫੁੱਲ ਬਹੁਤ ਸੋਹਣੇ ਹੁੰਦੇ ਆ ਪਿੰਕ ਤੇ ਵਾਈਟ ਕਲਰ ਦੇ। ਇਹ ਉਹ ਸਬਜ਼ੀ ਹੈ ਜਿਹੜੀ ਸਾਨੂੰ ਮੁਫਤੋ ਮੁਫਤੀ ਮਿਲਦੀ ਹੈ, ਕਿਉਂਕਿ ਕੋਈ ਇਹਨੂੰ ਕਿਸੇ ਖਾਦ ਦੀ ਲੋੜ ਨਹੀਂ, ਕਿਸੇ ਰੇਹ ਸਪਰੇ ਦੀ ਲੋੜ ਨਹੀਂ, ਕੋਈ ਇਹਨੂੰ ਸਰਦੀ ਦੀ ਰੁੱਤ ਦੇ ਵਿੱਚ ਵਿੱਚ ਇਹਨੂੰ ਕੋਈ ਸੁੰਡੀ ਨਹੀਂ, ਕੀੜਾ ਨਹੀਂ ਪੈਂਦਾ। ਤੇਲਾ ਹਮਲਾ ਕਰਦਾ ਹੁੰਦਾ ਅਤੇ ਪਰ ਉਹ ਹੁਣ ਕਿਉਂਕਿ ਉਦੋਂ ਨੂੰ ਇਹਨਾਂ ਨੇ ਪੱਕ ਜਾਣਾ, ਸੁੰਡੀਆਂ ਹਮਲਾ ਕਰ ਦਿੰਦੀਆਂ, ਪਰ ਉਦੋਂ ਨੂੰ ਇਹ ਜਿਹੜਾ ਹੈਗਾ ਪੱਕ ਜਾਂਦੇ ਆ ਬੂਟੇ ਤੇ ਆਪਾਂ ਇਹਨੂੰ ਕੱਢ ਕੇ ਗਰਮੀ ਦੀ ਦੀ ਰੁੱਤ ਦੀਆਂ ਸਬਜ਼ੀਆਂ ਆਉਂਦੀਆਂ ਉਹ ਲਾ ਦਿੰਦੇ ਹਾਂ ਤਾਂ। ਤੇ ਇੱਧਰ ਛਾਵੇਂ ਛਾਵੇਂ ਖੜ੍ਹਾ ਪੁਦੀਨਾ, ਇਹ ਦੇਖੋ।
ਸਬਜ਼ੀ ਬਣਾਉਣੀ ਤੇ ਬਣਾ ਲੈਣੀ।
Thanks for watching and take care.